ਪੰਜਾਬ ਦੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਵਿੱਚ ਪੁਲਿਸ ਨੂੰ ਨਸ਼ਾ ਦੇ ਖਿਲਾਫ ਇੱਕ ਵੱਡੀ ਸਫਲਤਾ ਮਿਲੀ ਹੈ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ ਜਿਸ ਦੇ ਕਾਰ ਵਿੱਚੋਂ 8 ਕਿਲੋ 163 ਗ੍ਰਾਮ ਹੈਰੋਇਨ ਤੇ 15700 ਡਰੱਗ ਮਨੀ ਬਰਾਮਦ ਕੀਤੀ ਗਈ ਹੈ ਆਉ ਦੇਖਦੇ ਹਾਂ ਇਹ ਰਿਪੋਰਟ ਇਹ ਸਾਡੇ ਡੀਐਸਪੀ ਰਾਜਵੀਰ ਜੀ ਤੇ ਸਾਡੇ ਐਸਐਚਓ ਮੱਲਾਵਾਲਾ ਇਹਨਾਂ ਦੀ ਟੀਮ ਇਹਨਾਂ ਨੇ ਇਨਫੋਰਮੇਸ਼ਨ ਵੀ ਮਿਲੀ ਹੋਈ ਸੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਜਿੱਥੇ ਕਿ ਦੋਸ਼ੀ ਆਕਾਸ਼ ਉਰਫ ਛੋਟੂ ਉਮਰ ਕਰੀਬ 29 ਸਾਲ ਪੁੱਤਰ ترਸੀਮ ਕੌਰ ਵਾਸੀ ਹਾਊਸ ਨੰਬਰ 15/15 15/12 ਬੀ ਗਵਾਲ ਮੰਡੀ ਰਾਮਤੀਰਥ ਰੋਡ ਕੰਟੋਨਮੈਂਟ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਸੀ ਉਹ ਕਾਰ ਤੇ ਆਇਆ ਜੋ ਉਹਦੇ ਕੋਲ PB02ET3069 ਇੱਕ ਕਾਰ ਸੀਗੀ ਤੇ ਜਿਹਦੇ ਵਿੱਚ ਉਹ ਆਇਆ ਤੇ ਉਸਨੇ ਨਾਕੇਬੰਦੀ ਦਿਨ ਨੂੰ ਰੋਕਿਆ ਗਿਆ ਇਸ਼ਾਰਾ ਕੀਤਾ ਕਿ ਨਾਕਾ ਤੋੜਦਾ ਹੋਇਆ ਅੱਗੇ ਕਾਰ ਦੌੜਾਈ ਉਸ ਨੂੰ ਰੋਕ ਕੇ ਫੜਿਆ ਇੰਟਰਸੈਪਟ ਕੀਤਾ ਤਾਂ ਉਸ ਦੇ ਕੋਲੋਂ 8 ਕਿਲੋ ਜਿਹੜੀ ਹੈਰਨ ਬਰਾਮਦ ਹੋਈ ਹੈ ਸਰ ਇੰਨੀ ਵੱਡੀ ਕਨਸਾਈਨਮੈਂਟ ਇਹ ਕਿੱਥੇ ਲੈ ਕੇ ਜਾ ਰਹੀ ਸੀ ਔਰ ਕਿੱਥੋਂ ਲੈ ਕੇ ਆਇਆ ਹੈਗਾ ਇਹ ਸਾਡੀ ਜਿਹੜੀ ਹੰਦੀ ਪੁਸ਼ਕਿਸ਼ ਮੁਤਾਬਕ ਇਹ ਫਿਰੋਜ਼ਪੁਰ ਤੋਂ ਇਸਨੇ ਲਈ ਸੀ ਤੇ ਅੱਗੇ ਅਮਰitsar ਚੱਲਿਆ ਸੀ ਤੇ ਇਹ ਜਿਹੜੇ ਪਿਛਲੇ ਬੰਦੇ ਜਿੱਥੋਂ ਲਈ ਹੈ ਤੇ ਅੱਗੇ ਜਿਹਨੂੰ ਦੇਣੀ ਸੀ ਉਹ ਅਸੀਂ ਆਇਡੈਂਟੀਫਾਈ ਕਰ ਲਿਆ ਤੇ ਜਲਦ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਸਰ ਇਹ ਤਾਰੋਬਾਰ ਆਈ ਹੈਗੀ ਐ ਇਹ ਮੋਸਟ ਪ੍ਰੋਬਬਲੀ ਤਾਰੋਬਾਰ ਹੈ ਸਰ ਇੱਕਾ ਜੀ ਡੀਜੀਪੀ ਸਾਹਿਬ ਨੇ ਵੀ ਇੱਕ ਕੀਤੀ ਹੈ ਜੀ ਟਵੀਟ ਕੀਤਾ ਉਹਦੇ ਚ ਤਰਨਤਨ ਲੱਕ ਵਿੱਚ 6 ਕਿਲੋ ਵੀ ਫੜੀ ਗਈ ਹੈ ਸਰ ਇਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਇਹਨੂੰ ਤੇ ਜੋ ਇਹ ਅਲੱਗ-ਅਲੱਗ ਸਰ ਨਹੀਂ ਇਹ ਅਲੱਗ-ਅਲੱਗ ਹੈ ਜੀ ਉਹਨਾਂ ਦੀ ਅਲੱਗ ਰਿਕਵਰੀ ਹੋਈ ਏ ਸਾਡੀ ਅਲੱਗ ਸਰ ਦੋ ਦਿਨ ਪਹਿਲਾਂ ਸਰ ਵੱਡੀ ਵਾਰਫ ਦੇ ਨਾਲ ਜਿਹੜੀ ਪੀਸੀ ਕੀਤੀ ਸੀਗੀ ਉਦੋਂ ਡਰੋਨ ਨਾਲ ਹੀਰੋਇਨ ਆਈ ਸੀ ਕੀ ਇਹ ਹੀਰੋਇਨ ਉਹਨਦੇ ਨਾਲ ਵੀ ਖੇਪ ਆ ਸਕਦੀ ਜਿਹੜੀ ਪਾਸੇ ਪਈ ਹੋਵੇ ਜਿਹੜੀ ਨਿਗਾ ਚ ਨਾ ਆਈ ਹੋਵੇ ਤੇ ਬਾਅਦ ਚ ਉਹਨੂੰ ਆਇਡੈਂਟੀਫਾਈ ਕਰਕੇ ਲੈ ਕੇ ਜਾ ਰਹੇ ਹੂਗੇ ਠੀਕ ਦੇਖੋ ਇਹ ਪੈਕੇਟਸ ਤਾਂ ਉਵੇਂ ਹੀ ਸੀਗੇ ਤੇ ਉਹ ਕਿਹਾ ਨਹੀਂ ਜਾ ਸਕਦਾ ਪਰ ਉੱਥੇ ਪੂਰੀ thorough search ਹੋਈ ਸੀ ਉਸ ਜਗ੍ਹਾ ਤੇ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗਿਆ ਸਰ ਜਿਹੜੇ ਇੱਥੋਂ ਦੇ ਸ਼ਖਸ ਨੇ ਦਿੱਤੀ ਹੈਗੀ ਆ ਸਕੀ ਉਹ ਸਰਹੱਦੀ ਇਲਾਕੇ ਦਾ ਰਹਿਣ ਵਾਲਾ ਹੈਗਾ ਔਰ ਐਡੀ ਵੱਡੀ ਕਨਸਾਈਨਮੈਂਟ ਹੈਗੀ ਸਰ ਜਿਵੇਂ 8 ਕਿਲੋ ਹੈਗੀ ਹੈ ਇਥੋਂ ਸਿਗੀ ਜਿਹੜੀ ਸਾਡੇ ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਜੇ ਆਪਾਂ ਹੁਣੇ ਇਹਦਾ ਨਾਮ ਡਿਸਕਲੋਜ਼ ਨਹੀਂ ਕਰਾਂਗੇ ਤੇ ਬਟ ਅਸੀਂ ਜਲਦੀ ਸਾਡੀਆਂ ਟੀਮਸ ਬਣੀਆਂ ਹੋਈਆਂ ਅਸੀਂ ਜਲਦੀ ਪੜ ਲਾਂਗੇ ਠੀਕ ਸਰ ਜਿਹੜੇ 8 ਕਿਲੋ ਦੇ ਵਿੱਚ ਫੜੇ ਗਏ ਹੈਗੇ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮੁਕਦਮਾ ਦਰਜ ਹੈਗਾ ਹਾਂ ਜਿਹੜੇ ਅਸੀਂ ਆਕਾਸ਼ ਉਰਫ ਛੋਟੂ ਆ ਇਹ ਮੁਕਦਮਾ ਨੰਬਰ 47 29/9/19 ਦਾ ਐਨਡੀਪੀਐਸ ਐਕਟ ਦਾ ਥਾਣਾ ਐਨਸੀਬੀ ਜ਼ਿਲ੍ਹਾ ਕਮਿਸ਼ਨਰੇਟ ਅੰਮ੍ਰਿਤਸਰ ਦਰਜਾ ਉਹਦੇ ਵਿੱਚ 270 ਗ੍ਰਾਮ ਰਿਕਲੇ ਦੇ ਤੋਂ ਹੈਰਨ ਰਿਕਵਰ ਹੋਈ ਸੀ ਤੇ ਇਵੇਂ ਹੀ ਦੂਸਰਾ ਮੁਕਦਮਾ 398 24822 ਦਾ ਪ੍ਰिजन ਐਕਟ ਦਾ ਦਰਜਾ ਇਹ ਜ਼ਿਲ੍ਹਾ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ